ਹਾਡੇ ਵਰਗੇ ਪੱਤਰਕਾਰ ਆਪਣੀ ਪੱਤਰਕਾਰੀ ਛੱਡ ਕੇ ਇਨਸਾਨੀਅਤ ਜਗਾ ਲੈਂਦੇ ਨੇ ਇਹਨਾਂ ਦਾ ਬਾਥਰੂਮ ਨਿਕਲ ਜਾਂਦਾ ਹੈ ਕਿਉਂਕਿ ਉਮਰ ਇੰਨੀ ਹੈ ਨਹੀਂ ਪਤਾ ਲੱਗਦਾ ਪਰ ਉੱਥੋਂ ਦੇ ਇੱਕ ਅਧਿਕਾਰੀ ਵੱਲੋਂ ਇਹਨਾਂ ਦੀ ਪਾਗ ਲਵਾ ਕੇ ਉੱਥੇ ਪੋਚਾ ਮਰਵਾਇਆ ਜਾਂਦਾ ਦਰ ਅੱਛਾ ਵੈਲਕਮ ਜੀ ਸੱਚੇ ਇਹ ਕਾਲ ਉਮੀਦ ਕਰਨਾ ਤੁਸੀਂ ਬਹੁਤ ਤਕਾਫ ਹੋ ਕੇ ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਅੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਇੱਕ ਸਿੱਖ ਸਰਦਾਰ ਦੀ ਜਿਹਦੇ ਨਾਲ ਉਹਤ ਪੈੜਾ ਸਲੂਕ ਕੀਤਾ ਗਿਆ ਇੰਡੀਆ ਦੇ ਰੇਲਵੇ ਸਟੇਸ਼ਨ ਤੇ ਐਸ ਸਿੱਖ ਸਰਦਾਰ ਦੀ ਦਸਤਾਰ ਲਾ ਕੇ ਉਹਦੀ ਬੇਅਦਬੀ ਕੀਤੀ ਗਈ ਐਲੀ ਦਸਤਾਰ ਲਾ ਕੇ ਉਹਦੇ ਨਾਲ ਬਹੁਤ ਪੈੜ ਕੀਤਾ ਗਿਆ ਇਹੋ ਜਿਹਾ ਸਲੂਕ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿਸੇ ਦੇ ਨਾਲ ਇੰਨਾ ਡਿਗਾ ਦਾ ਸਲੂਕ ਜਿਹੜਾ ਹੈ ਕੋਈ ਕੰਜ ਕਰ ਸਕਦਾ ਹੈ ਹਜੇ ਤੁਹਾਡੇ ਨਾਲ ਸਟੋਰੀ ਸ਼ੇਅਰ ਕਰਾਂਗੇ ਪੂਰੀ ਦੀ ਪੂਰੀ ਕੀ ਸਟੋਰੀ ਇਹ ਜਾਣਕਾਰੀ ਹਾਸਿਲ ਕਰਨੇ ਆ ਫੇਰ ਆਦੇ ਤੇ ਮذਹਰ ਚਰਚਾ ਕਰਨੀ ਆ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ ਸੋ ਚੱਲ ਜੀ ਆਂ ਦੇਖਦੇ ਆਂ ਵੀਡੀਓ ਸਭ ਤੋਂ ਪਹਿਲਾਂ ਮੈਂ ਮਾਫੀ ਚਾਹੂੰਗਾ ਇਸ ਇੰਟਰਵਿਊ ਦੀ ਸ਼ੁਰੂਆਤ ਤੋਂ ਪਹਿਲਾਂ ਕਿਉਂਕਿ ਇਸ ਇੰਟਰਵਿਊ ਦੇ ਵਿੱਚ ਮੈਂ ਆਪਣਾ ਪੱਤਰਕਾਰੀ ਦਾ ਲੈਜਾ ਜ਼ਰੂਰ ਬਦਲੂੰਗਾ ਕਿਉਂਕਿ ਗੱਲ ਇੱਥੇ ਪੱਗ ਦੀ ਹੈ ਜਦੋਂ ਕਿਸੇ ਦੀ ਪੱਗ ਰੋਲੀ ਜਾਵੇ ਉਦੋਂ ਸਾਡੇ ਵਰਗੇ ਪੱਤਰਕਾਰ ਆਪਣੀ ਪੱਤਰਕਾਰੀ ਛੱਡ ਕੇ ਇਨਸਾਨੀਅਤ ਜਗਾ ਲੈਂਦੇ ਨੇ ਇਹਨਾਂ ਦਾ ਬਾਥਰੂਮ ਨਿਕਲ ਜਾਂਦਾ ਹੈ ਕਿਉਂਕਿ ਉਮਰ ਇੰਨੀ ਹੈ ਨਹੀਂ ਪਤਾ ਲੱਗਦਾ ਪਰ ਉੱਥੋਂ ਦੇ ਇੱਕ ਅਧਿਕਾਰੀ ਵੱਲੋਂ ਇਹਨਾਂ ਦੀ ਪੱਗ ਲਵਾ ਕੇ ਉੱਥੇ ਪੋਚਾ ਮਰਵਾਇਆ ਜਾਂਦਾ ਹੈ ਦਰਹ ਲਾਣ ਤੇ ਐਸੇ ਬੰਦੇ ਤੇ ਜਿਨ੍ਹਾਂ ਨੇ ਆਪ ਪੱਗ ਬੰਨੀ ਹੁੰਦੀ ਹੈ ਤੇ ਉਹ ਇੱਕ ਪੱਗ ਵਾਲੇ ਬੰਦੇ ਕੋਲ ਐਸਾ ਕੰਮ ਕਰਵਾਉਂਦਾ ਮੈਂ ਕਹਿੰਦਾ ਸਾਡੇ ਵੱਲੋਂ ਲੱਖ ਲਾਣਦਾ ਉਸ ਬੰਦੇ ਸ਼ਾਬਨੀ ਸ਼ੈਲਸੀ ਘਰ ਜੀ ਜਦੋਂ ਮੈਂ ਪਛਾਪ ਆ ਗਿਆ ਜੀ ਪਿੱਛੇ ਹੀ ਨਿਕਲ ਗਿਆ ਇੰਨੇ ਨੂੰ ਆ ਗਿਆ ਕਿ ਚਦਾ ਰਹੇਗਾ ਜੀ ਕਿ ਕੁੜੀ ਹੈਗੀ ਜੀ ਇਹਨੇ ਆ ਗਿਆ ਪਾਗਲ ਲਾ ਕੇ ਤੇ ਉੱਤਾਰ ਇੱਕ ਜਾਣੇਗਾ ਜੀ ਆ ਗਿਆ ਜੀ ਮੇਰੇ ਪਾਗਲੇ ਭਾਬੀ ਲੈ ਕੇ ਕੱਢ ਗਈ ਬੜੀ ਬੜੀ ਮੈਨੂੰ ਇਸ਼ਾਬ ਸਹੀ ਦਾ ਸਾਉਤੀ ਖਾਂਡ ਵਾਲੇ ਤੋਂ ਮੈਂ ਬੈਠਾ ਜਾਣ ਸੀ ਬਸ ਛੱਡੇ ਉਬੜੀ ਉੱਤਰ ਲੱਗਾ ਚੱਕਰ ਆ ਗਿਆ ਅਸ਼ਾਪ ਆ ਗਿਆ ਮੈਂ ਉੱਥੇ ਦਿੱਤਾਗਾ ਮੈਨੂੰ ਤਾਂ ਇਧਰ ਅੱਗ ਲਾ ਕੇ ਅਸ਼ਾਪ ਕਰ ਇੱਕ ਸ਼ਰਦਾਰ ਜੀ ਇੱਕ ਪੋਰ ਦੇਖੀ ਜੀ ਬਸ ਅੱਗੇ ਦੇ ਉੱਤੇ ਐ ਮੈਂ ਇਹਨਾਂ ਨੂੰ ਨਹੀਂ ਜਾਣਦੀ ਨਾ ਮੈਂ ਇਹਨਾਂ ਨੂੰ ਕਦੀ ਪਹਿਲਾਂ ਮਿਲੀ ਆ ਨਾ ਮੈਨੂੰ ਇਹਨਾਂ ਦੀ ਜਾਣ ਪਛਾਣ ਮੈਂ ਸਿਰਫ ਵੇਖਿਆ ਇੱਕ ਦਸਤਾਰ ਮੈਂ ਸਿਰਫ ਵੇਖਿਆ ਕਿ ਇੱਕ ਦਸਤਾਰ ਪੈਰਾ ਵਿੱਚ ਰੁਲੰਦੀ ਹੈ ਮੈਂ ਉਸ ਦਸਤਾਰ ਨੂੰ ਲੈ ਕੇ ਇਹ ਗੱਲ ਨੂੰ ਅੱਗੇ ਵਧਾਇਆ ਔਰ ਮੈਂ ਬਾਪੂ ਜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਹਿਲੇ ਦਿਨ ਤੇ ਮੈਨੂੰ ਬਹੁਤ ਧਮਕੀਆਂ ਵੀ ਆਈਆਂ ਬਹੁਤ ਕੁਛ ਕੀਤਾ ਕਿਉਂਕਿ ਮੈਂ ਪੂਰੀ ਰਾਤ ਨਹੀਂ ਸੁੱਤੀ ਉਹ ਸੋਚ-ਸੋਚ ਕੇ ਕਿ ਉਹ ਬਜ਼ੁਰਗ ਬੰਦੇ ਦਾ ਕੀ ਹਾਲ ਹੁੰਦਾ ਹੋਏਗਾ ਕਿਉਂਕਿ ਸਾਨੂੰ ਵੀ ਬਜ਼ੁਰਗਾਂ ਨੇ ਪਾਲਿਆ ਹੈ ਮੈਂ ਆਪਣੇ ਦਾਦੀ ਦਾਦਾ ਜੀ ਕੋ ਰਹੀਆਂ ਬਜ਼ੁਰਗ ਸੰਭੇ ਆ ਤੇ ਉਹ ਅਗਲੇ ਦਿਨ ਮੈਂ ਸਵੇਰੇ 5 ਵਜੇ ਉੱਠ ਕੇ ਬਾਪੂ ਜੀ ਨੂੰ ਲੱਭਣ ਚਲੇਗੀ ਜਿਹੜੇ ਕਿ ਬਾਪੂ ਜੀ ਮੈਨੂੰ ਖੰਡ ਵਾਲੇ ਸਟਾਪ ਤੇ ਮਿਲੇ ਜਦੋਂ ਮੈਂ ਇਹਨਾਂ ਨੂੰ ਦੇਖਿਆ ਹੱਥ ਜੋੜ ਕੇ ਮੈਨੂੰ ਕਹਿੰਦੇ ਮੈਨੂੰ ਮਾਫ ਕਰ ਦਿਓ ਮੈਨੂੰ ਮਾਫ ਕਰ ਦਿਓ ਔਰ ਰੋਣਾ ਸ਼ੁਰੂ ਹੋ ਗਿਆ ਮੈਂ ਕਿਹਾ ਬਾਪੂ ਜੀ ਕੀ ਹੋਇਆ ਕਹਿੰਦੇ ਮੇਰਾ ਪਿਸ਼ਾਬ ਨਿਕਲ ਗਿਆ ਸੀ ਮੈਨੂੰ ਮਾਫ ਕਰ ਦਿਓ ਔਰ ਮੈਂ ਬਾਪੂ ਜੀ ਨੂੰ ਕਿਹਾ ਬਾਪੂ ਜੀ ਕੋਈ ਗੱਲ ਨਹੀਂ ਮੈਂ ਤੁਹਾਡੇ ਧੀਆ ਵਰਗੀਆਂ ਤੁਸੀਂ ਮੈਨੂੰ ਪੂਰੀ ਗੱਲ ਦੱਸੋ ਜਦੋਂ ਮੈਂ ਪੂਰੀ ਗੱਲ ਸੁਣ ਕੇ ਉਹਨਾਂ ਦੀ ਵੀਡੀਓ ਬਣਾ ਕੇ ਗਰੁੱਪਾਂ 'ਚ ਪਾਈ ਹੈ ਉਸ ਤੋਂ ਬਾਅਦ ਮੈਨੂੰ ਧਮਕੀਆਂ ਤੇ ਧਮਕੀਆਂ ਉਸ ਲੜਕੀ ਦੇ ਘਰੋਂ ਵੀ ਮੈਨੂੰ ਫੋਨ ਆ ਕੇ ਧਮਕੀਆਂ ਕਿ ਤੇਰੇ ਘਰ ਆ ਕੇ ਤੇਰੇ ਵਾਲ ਪੁੱਟਾਂਗੇ ਔਰ ਉਸ ਤੋਂ ਬਾਅਦ ਮੈਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਸਭ ਤੋਂ ਪਹਿਲਾਂ ਮੈਂ ਮਾਫੀ ਚਾਹੂੰਗਾ ਇਸ ਇੰਟਰਵਿਊ ਦੀ ਸ਼ੁਰੂਆਤ ਤੋਂ ਪਹਿਲਾਂ ਕਿਉਂਕਿ ਇਸ ਇੰਟਰਵਿਊ ਦੇ ਵਿੱਚ ਮੈਂ ਆਪਣਾ ਪੱਤਰਕਾਰੀ ਦਾ ਲੈਜਾ ਜ਼ਰੂਰ ਬਦਲੂੰਗਾ ਕਿਉਂਕਿ ਗੱਲ ਇੱਥੇ ਪੱਕੀ ਦੀ ਹੈ ਜਦੋਂ ਕਿਸੇ ਦੀ ਪੱਗ ਰੋਲੀ ਜਾਵੇ ਉਦੋਂ ਸਾਡੇ ਵਰਗੇ ਪੱਤਰਕਾਰ ਆਪਣੀ ਪੱਤਰਕਾਰੀ ਛੱਡ ਕੇ ਇਨਸਾਨੀਅਤ ਜਗਾ ਲੈਂਦੇ ਨੇ ਇਹ ਬਾਪੂ ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ ਇਹਨਾਂ ਦਾ ਕੱਲ ਪਰਸੋ ਦੀ ਗੱਲ ਆ ਜਿੱਥੇ BRTS ਸਟੈਂਡ ਦੇ ਉੱਪਰ ਇਹਨਾਂ ਦਾ ਬਾਥਰੂਮ ਨਿਕਲ ਜਾਂਦਾ ਹੈ ਕਿਉਂਕਿ ਉਮਰ ਇੰਨੀ ਹੈ ਨਹੀਂ ਪਤਾ ਲੱਗਦਾ ਪਰ ਉੱਥੋਂ ਦੇ ਇੱਕ ਅਧਿਕਾਰੀ ਵੱਲੋਂ ਇਹਨਾਂ ਦੀ ਪੱਗ ਲਵਾ ਕੇ ਉੱਥੇ ਪੋਚਾ ਮਰਵਾਇਆ ਜਾਂਦਾ ਦੁਰਲਹਨਤ ਐਸੇ ਬੰਦੇ ਤੇ ਜਿਨੇ ਆਪ ਪੱਗ ਬੰਨੀ ਹੁੰਦੀ ਹੈ ਤੇ ਉਹ ਇੱਕ ਪੱਗ ਵਾਲੇ ਬੰਦੇ ਕੋਲ ਐਸਾ ਕੰਮ ਕਰਾਉਂਦਾ ਮੈਂ ਕਹਿੰਦਾ ਸਾਡੇ ਵੱਲੋਂ ਲੱਖ ਲਾਣਤਾ ਉਸ ਬੰਦੇ ਤੇ ਮੈਂ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਸਾਰਾ ਮੁੱਦਾ ਜਾਣਦੇ ਆ ਅਖਰ ਮੁੱਦਾ ਕੀ ਹੈ ਬਾਪੂ ਜੀ ਨਾਮ ਕੀ ਤੁਹਾਡਾ ਗੁਰਨਾਮ ਸਿੰਘ ਗੁਰਨਾਮ ਸਿੰਘ ਆ ਸਰ ਸਿਰ ਤੇ ਦਸਤਾਰ ਸਜਉਂਦੇ ਹੋ ਉਦੋਂ ਕੀ ਘਟਨਾ ਵਾਪਰੀ ਹੋਇਆ ਕੀ ਉਦੋਂ ਖੰਡ ਵਾਲੇ ਤੋਂ ਮੈਂ ਬੈਠਾ ਚਾਣਾ ਸੀ ਬਸ ੱਡੇ ਬੜੀ ਉੱਤਰ ਲੱਗਾ ਚੱਕਰ ਆ ਗਿਆ ਅਛਾਪ ਆ ਗਿਆ ਮੈਂ ਉੱਥੇ ਦਿੱਤਾ ਮੈਨੂੰ ਤਾਂ ਇਦਰਾ ਅਗਲਾ ਕੇ ਸ਼ਾਪਕਾਰ ਇੱਕ ਸ਼ਰਦਾ ਸੀ ਇੱਕ ਹੋਰ ਦੇਖੀ ਜੀ ਬਸ ਇੱਕ ਮੈਡਮ ਸੀ ਬਸ ਤੇ ਉਹਨੂੰ ਇੰਨੀ ਸ਼ਰਮ ਨਹੀਂ ਆਈ ਕਿ ਉਹਨੇ ਆਪ ਸਿਰ ਤੇ ਪੱਗ ਬੰਨੀ ਤੇ ਤੁਹਾਨੂੰ ਪੱਗ ਲਵਾ ਕੇ ਬਾਥਰੂਮ ਤੇ ਪੋਚਾ ਮਾਰਨ ਨੂੰ ਕਹਿ ਰਹੀ ਹੈ ਗਲਤੀ ਇਹ ਦੀ ਕਿ ਮੇਰੇ ਤੇ ਨਹੀਂ ਕਿ ਗਲਤੀ ਕੋਈ ਬਸ ਉਮਰ ਕਿੰਨੀ ਤੁਹਾਡੀ 40 ਸਾਲ ਹੈ ਗਈ ਮੇਰੀ ਉਮਰ ਹੋ ਗਈ ਤੁਸੀਂ ਰੋਕਿਆ ਨਹੀਂ ਉਹਨੂੰ ਟੋਕਿਆ ਨਹੀਂ ਅੱਗੇ ਕੁਝ ਕਿਹਾ ਨਹੀਂ ਮੈਨੂੰ ਪਰ ਆਂਦਾ ਮੈਂ ਇਹਨੂੰ ਮੈਂ ਚੁਮਕੇ ਜਾਣਾ ਲੈ ਮੈਂ ਤਰਲੇ ਤੇ ਮੈਂ ਅੱਡੇ ਗਲਤੀ ਹੋ ਗਈ ਗਲਤੀ ਹੋ ਗਈ ਉੱਲ ਗਿਆ ਮੈਂ ਫੇਰ ਬਾਹਰ ਟੈਂਪੂ ਤੇ ਬੈਠ ਕੇ ਮੈਂ ਖੰਡ ਵਾਲੇ ਆ ਗਿਆ ਫੇਰ ਬਸ ਕਿੰਦੀ ਮਾੜੀ ਗੱਲ ਆ ਕਿ ਕੀ ਕਰ ਤੂਦ ਅਸੀਂ ਕਰ ਰਹੇ ਆ ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਉਸ ਦਾ ਆਪ ਦਾ ਜ਼ਮੀਰ ਜਾਗਦਾ ਹੋਊਗਾ ਜਿੰਨੇ ਸਿਰ ਤੇ ਪੱਗ ਬੰਨੀ ਹੈ ਤੇ ਬਾਪੂ ਕੋਲੋਂ ਇਹ ਕਰਤੂਤ ਕਰਵਾਈ ਬਾਪੂ ਜੀ ਕੀ ਹੋਇਆ ਪਤਾ ਨਹੀਂ ਲੱਗਾ ਉਸ ਵਕਤ ਤਬੀਅਤ ਢਲੀ ਸੀਗੀ ਚੱਕਰ ਆ ਗਿਆ ਸੀ ਮੈਨੂੰ ਬਸ ਇੰਨੀ ਹੋਈ ਗੱਲ ਬਸ ਮਨ ਨੂੰ ਹੋਇਆ ਨਹੀਂ ਕਿ ਮੈਂ ਇਹ ਕੀ ਕਰ ਰਿਆ ਜਾਂ ਮੈਨੂੰ ਇਹ ਜ਼ਬਰਦਸਤੀ ਕਰਵਾਇਆ ਜਾ ਰਿਹਾ ਪਤਾ ਹੀ ਲੱਗਾ ਮੈਨੂੰ ਕਾਲ ਆ ਗਿਆ ਮੈਨੂੰ ਪਿਸ਼ਾਪ ਬਸ ਇੰਨੀ ਗੱਲ ਹੋਈ ਡੇਕਗੇ ਸੀ ਉੱਥੇ ਹਾਂਜੀ ਉਸ ਤੋਂ ਬਾਅਦ ਕੀ ਹਾਲਾਤ ਬਣੇ ਕਿਹਾ ਜਾ ਰਿਹਾ ਕਿ ਤੁਸੀਂ ਘਰ ਵੀ ਨਹੀਂ ਗਏ ਉਸ ਤੋਂ ਬਾਅਦ ਡਰਦਾ ਮੈਂ ਕਾਹ ਨਹੀਂ ਗਿਆ ਮੈਂ ਬਸ ਇੰਨੀ ਗੱਲ ਹੋਈ ਫਿਰ ਐਡੀ ਸ਼ਰਮਸਾਰ ਗੱਲ ਇਹ ਆ ਕੀ ਤੁਸੀਂ ਪੱਗ ਸਾ ਪੱਗ ਦੇ ਨਾਲ ਬਾਥਰੂਮ ਸਾਫ ਕਰਾ ਰਹੇ ਹੋ ਦੋਸਤੋ ਬਾਅਦ ਉਹ ਫੋਟੋਆਂ ਵੀਡੀਓ ਖਿੱਚ ਕੇ ਉਹ ਆਪਣੇ ਗਰੁੱਪ ਦੇ ਵਿੱਚ ਪਾਈਆਂ ਜਾ ਰਹੀਆਂ ਕਿ ਅਸੀਂ ਇਹ ਬਜ਼ੁਰਗ ਬਾਪੂ ਕੋਲੋਂ ਕੀ ਕਰਾਇਆ ਬਾਪੂ ਜੀ ਦੇ ਹਾਲਾਤ ਉਦੋਂ ਦੇ ਇਸੇ ਤਰੀਕੇ ਨਾਲ ਆ ਇਹ ਬਾਪੂ ਜੀ ਹੋਣੀ ਉਦੋਂ ਦੇ ਰੋ ਰਹੇ ਆ ਤੇ ਹਾਲਾਤ ਇੰਨੇ ਕਿ ਮਾੜੇ ਕਰਤੇ ਅਗਲੇ ਨੂੰ ਤੁਸੀਂ ਡਿਪਰੈਸ਼ਨ ਤੱਕ ਜਾਣ ਤੱਕ ਪਹੁੰਚਾਤਾ ਅਗਲੇ ਦੇ ਇਹ ਹਾਲਾਤ ਕਰਤੇ ਕਿ ਅਗਲਾ ਕਿਤੇ ਬਾਹਰ ਮੂਵ ਖਾਂ ਜੋਗਾ ਨਹੀਂ ਰਿਹਾ ਇਹੋ ਜਿਹੇ ਬੰਦੇ ਨੂੰ ਸ਼ਰਮ ਹੋਣੀ ਚਾਹੀਦੀ ਹੈ ਮੈਂ ਪਹਿਲਾਂ ਕਹਿ ਚੁੱਕਿਆ ਕਿ ਮੈਂ ਪੱਤਰਕਾਰੀ ਦੇ ਲੈਜੇ ਤੋਂ ਬਾਹਰ ਆ ਸਕਦਾ ਪਰ ਐ ਕਰਤੂਤ ਇੰਨੀ ਕਿ ਸ਼ਰਮਸਾਰ ਆ ਨਾ ਇੱਥੇ ਮਾਫੀ ਮੰਗਣੀ ਬਣਦੀ ਆ ਜੋ ਕਾਰਵਾਈ ਸਖਤ ਤੋਂ ਸਖਤ ਹੋਵੇ ਮੈਨੂੰ ਲੱਗਦਾ ਉਹ ਵੀ ਘੱਟ ਹੋ ਸਕਦੀ ਆ ਮੇਰੇ ਨਾਲ ਇਸ ਵਕਤ ਬੀਆਰਟੀਐਸ ਦੇ ਅਧਿਕਾਰੀ ਮੌਜੂਦ ਨੇ ਜਿਨ੍ਹਾਂ ਨੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਇਹ ਬਾਪੂ ਜੀ ਹੁਣਾਂ ਦੇ ਨਾਲ ਖੜਨ ਦਾ ਇੱਕ ਫੈਸਲਾ ਲਿਆ ਮੈਡਮ ਸਸ਼ੀ ਗਲਕੀ ਨਾਮ ਦੋਲ ਭਾਜੀ ਮੇਰਾ ਨਾਮ ਲਵਲੀ ਹੈ ਤੇ ਮੈਂ ਬੀਆਰਟੀਐਸ ਵਿੱਚ ਗਾਰਡ ਦੀ ਜੌਬ ਕਰਦੀ ਆ ਜਿਸ ਟਾਈਮ ਇਹ ਘਟਨਾ ਹੋਈ ਇਹ ਬੱਸ ਸਟੈਂਡ ਦੀ ਘਟਨਾ ਮੇਰੀ ਡਿਊਟੀ ਵਿਜੇਨਗਰ ਸੀ ਪਰ ਸਾਡੇ ਗਰੁੱਪ ਦੇ ਵਿੱਚ ਜਿਹੜੀ ਵੀ ਫੋਟੋ ਹੋਵੇ ਸਾਡੇ ਗਰੁੱਪ ਦੇ ਵਿੱਚ ਜਿੱਥੇ ਸਾਡੀਆਂ ਉਹ ਡਿਊਟੀਆਂ ਪੈਂਦੀਆਂ ਉੱਥੇ ਆਈ ਜਦੋਂ ਇਹ ਫੋਟੋ ਆਈ ਹੈ ਇੱਕ ਮੈਡਮ ਹੈਗੀ ਮੁਸਕਾਨ ਮੈਡਮ ਉਹਨਾਂ ਨੇ ਜਦੋਂ ਇਹ ਫੋਟੋਆਂ ਖਿੱਚ ਕੇ ਪਾਈਆਂ ਆਪਣੇ ਫੋਨ ਤੋਂ ਤੇ ਮੈਂ ਫੋਟੋਆਂ ਦੇਖ ਕੇ ਇੱਕਦਮ ਸ਼ੌਕ ਹੋ ਗਈ ਮੈਂ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਫੋਟੋਆਂ ਡਿਲੀਟ ਕਰੋ ਹੂੰ ਉਸ ਤੋਂ ਬਾਅਦ ਮੈਂ ਕਿਹਾ ਇਹ ਫੋਟੋਆਂ ਬਹੁਤ ਗਲਤ ਹੈ ਬਹੁਤ ਗਲਤ ਮੈਸੇਜ ਜਾਏਗਾ ਮੈਂ ਕਿਹਾ ਇਹ ਕੀ ਕਰਦੇ ਪਏ ਹੋ ਉਸ ਤੋਂ ਬਾਅਦ ਮੇਰੇ ਸੀਨੀਅਰ ਅਧਿਕਾਰੀਆਂ ਨੇ ਉਹਨਾਂ ਕੋ ਫੋਟੋਆਂ ਡਿਲੀਟ ਕਰਵਾਈਆਂ ਵਾ ਜਦੋਂ ਫੋਟੋਆਂ ਡਿਲੀਟ ਹੋਈਆਂ ਉਸ ਤੋਂ ਬਾਅਦ ਇਹ ਜਿਹੜੀਆਂ ਫੋਟੋਆਂ ਪਹਿਲਾਂ ਹੀ ਮੀਡੀਆ ਕੋਲ ਪਹੁੰਚ ਚੁੱਕੀਆਂ ਸੀ ਮੀਡੀਆ ਉੱਥੇ ਅੱਧੇ ਘੰਟੇ ਘੰਟੇ ਦੇ ਵਿੱਚ ਜਾਂ ਉੱਥੇ ਪਹੁੰਚ ਚੁੱਕੀ ਸੀ ਉਹਨਾਂ ਮੈਡਮ ਨੇ ਕਿਹਾ ਮੇਰਾ ਕੋਈ ਕਸੂਰ ਨਹੀਂ ਮੇਰੀ ਡਿਊਟੀ ਤੇ ਉੱਪਰ ਸੀ ਜਦੋਂ ਕਿ ਇਹ ਗੱਲ ਨੂੰ ਮੈਂ ਚੁੱਕਿਆ ਕਿ ਇਹ ਪੱਗ ਦਾ ਮੁੱਦਾ ਹੈ ਇਹ ਪੱਗ ਦੇ ਉੱਤੇ ਹੈ ਮੈਂ ਇਹਨਾਂ ਨੂੰ ਨਹੀਂ ਜਾਣਦੀ ਨਾ ਮੈਂ ਇਹਨਾਂ ਨੂੰ ਕਦੀ ਪਹਿਲਾਂ ਮਿਲੀਆਂ ਨਾ ਮੈਨੂੰ ਇਹਨਾਂ ਦੀ ਜਾਣ ਪਹਿਚਾਨ ਮੈਂ ਸਿਰਫ ਵੇਖਿਆ ਇੱਕ ਦਸਤਾਰ ਮੈਂ ਸਿਰਫ ਵੇਖਿਆ ਕਿ ਇੱਕ ਦਸਤਾਰ ਪੈਰਾਂ ਵਿੱਚ ਰੁਲੰਦੀ ਹੀ ਹੈ ਮੈਂ ਉਸ ਦਸਤਾਰ ਨੂੰ ਲੈ ਕੇ ਇਹ ਗੱਲ ਨੂੰ ਅੱਗੇ ਵਧਾਇਆ ਔਰ ਮੈਂ ਬਾਪੂ ਜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਹਿਲੇ ਦਿਨ ਤੇ ਮੈਨੂੰ ਬਹੁਤ ਧਮਕੀਆਂ ਵੀ ਆਈਆਂ ਬਹੁਤ ਕੁਝ ਕੀਤਾ ਕਿਉਂਕਿ ਮੈਂ ਪੂਰੀ ਰਾਤ ਨਹੀਂ ਸੁੱਤੀ ਉਹ ਸੋਚ-ਸੋਚ ਕੇ ਕਿ ਉਹ ਬਜ਼ੁਰਗ ਬੰਦੇ ਦਾ ਕੀ ਹਾਲ ਹੁੰਦਾ ਹੋਏਗਾ ਕਿਉਂਕਿ ਸਾਨੂੰ ਵੀ ਬਜ਼ੁਰਗਾਂ ਨੇ ਪਾਲਿਆ ਹੈ ਮੈਂ ਆਪਣੇ ਦਾਦੀ ਦਾਦਾ ਜੀ ਕੋ ਰਹੀਆਂ ਬਜ਼ੁਰਗ ਸੰਭੇ ਆ ਤੇ ਉਹ ਅਗਲੇ ਦਿਨ ਮੈਂ ਸਵੇਰੇ 5 ਵਜੇ ਉੱਠ ਕੇ ਬਾਪੂ ਜੀ ਨੂੰ ਲੱਭਣ ਚਲੇਗੀ ਜਿਹੜੇ ਕਿ ਬਾਪੂ ਜੀ ਮੈਨੂੰ ਖੰਡ ਵਾਲੇ ਸਟਾਪ ਤੇ ਮਿਲੇ ਜਦੋਂ ਮੈਂ ਇਹਨਾਂ ਨੂੰ ਦੇਖਿਆ ਹੱਥ ਜੋੜ ਕੇ ਮੈਨੂੰ ਕਹਿੰਦੇ ਮੈਨੂੰ ਮaaf ਕਰ ਦਿਓ ਮੈਨੂੰ ਮaaf ਕਰ ਦਿਓ ਔਰ ਰੋਣਾ ਸ਼ੁਰੂ ਹੋ ਗਿਆ ਮੈਂ ਕਹਾ ਬਾਪੂ ਜੀ ਕੀ ਹੋਇਆ ਕਹਿੰਦੇ ਮੇਰਾ ਪਿਸ਼ਾਪ ਨਿਕਲ ਗਿਆ ਸੀ ਮੈਨੂੰ ਮaaf ਕਰ ਦਿਓ ਔਰ ਮੈਂ ਬਾਪੂ ਜੀ ਨੂੰ ਕਿਹਾ ਬਾਪੂ ਜੀ ਕੋਈ ਗੱਲ ਨਹੀਂ ਮੈਂ ਤੁਹਾਡੇ ਧੀਆ ਵਰਗੀਆਂ ਤੁਸੀਂ ਮੈਨੂੰ ਪੂਰੀ ਗੱਲ ਦੱਸੋ ਜਦੋਂ ਮੈਂ ਪੂਰੀ ਗੱਲ ਸੁਣ ਕੇ ਉਹਨਾਂ ਦੀ ਵੀਡੀਓ ਬਣਾ ਕੇ ਗਰੁੱਪਾਂ 'ਚ ਪਾਈ ਹੈ ਉਸ ਤੋਂ ਬਾਅਦ ਮੈਨੂੰ ਧਮਕੀਆਂ ਤੇ ਧਮਕੀਆਂ ਉਸ ਲੜਕੀ ਦੇ ਘਰੋਂ ਵੀ ਮੈਨੂੰ ਫੋਨ ਆ ਕੇ ਧਮਕੀਆਂ ਕਿ ਤੇਰੇ ਘਰ ਆ ਕੇ ਤੇਰੇ ਵਾਲ ਪੁੱਟਾਂਗੇ ਔਰ ਉਸ ਤੋਂ ਬਾਅਦ ਮੈਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ ਜਦੋਂ ਮੈਨੂੰ ਜੋਬ ਤੋਂ ਸਸਪੈਂਡ ਕਰਤਾ ਮੈਂ ਆਪਣੇ ਸੀਨੀਅਰ ਅਧਿਕਾਰੀਆਂ ਕੋ ਇਹ ਕਾਰਨ ਪੁੱਛਿਆ ਉਹਨਾਂ ਨੇ ਕਿਹਾ ਤੂੰ ਬਾਂਮਣਾ ਦੀ ਧੀ ਹੈ ਤੂੰ ਸ਼ਰਮਿਆਂ ਦੀ ਧੀ ਹੈ ਤੇ ਮੈਨੂੰ ਇਹ ਸੋਚ ਕੇ ਬੜਾ ਸ਼ੌਕ ਲੱਗਾ ਕਿ ਜੇ ਮੈਂ ਬਾਮਣਾ ਦੀ ਧੀ ਆ ਪੱਗਾਂ ਤੇ ਬਾਮਣਾ ਦੀ ਧੀ ਧੀਆਂ ਨੇ ਉਨੀਆਂ ਹੀ ਮੈਮਾਏ ਨੇ ਰੱਖਦੀਆਂ ਵਾ ਸਾਡੇ ਵੀ ਵਿਆਹਾਂ ਸ਼ਾਦੀਆਂ ਚ ਇਹ ਸਿਰ ਤੇ ਸਜਾਈਆਂ ਜਾਂਦੀਆਂ ਵਾ ਜਦੋਂ ਕੋਈ ਮੌਤ ਹੁੰਦੀ ਆ ਜਾਂ ਕਿਸੇ ਦਾ ਕੋਈ ਘਰ ਮੌਤ ਇਹ ਰਸਮ ਪਗੜੀ ਰੱਖਦੇ ਅਸੀਂ ਵੀ ਪਗੜੀ ਆਪਣੇ ਬੱਚਿਆਂ ਦੇ ਸਿਰ ਤੇ ਬੰਨ ਕੇ ਉਹ ਜ਼ਿੰਮੇਵਾਰੀ ਪਿਓ ਦੀ ਦਿੰਨੇ ਆਂ ਪਰਮ ਦੀ ਬਾਤ ਚ ਇਹ ਇਨਸਾਨੀਅਤ ਦੀ ਪਹਿਲਾਂ ਇਨਸਾਨੀਅਤ ਦੀ ਪਹਿਲਾਂ ਮੈਂ ਇੱਕ ਇਨਸਾਨ ਹੋ ਕੇ ਅੱਗੇ ਆਈਆਂ ਮੈਨੂੰ ਤਰ ਪਰ ਮੈਨੂੰ ਇਹ ਧਰਮ ਨਾਲ ਗੱਲ ਜੋੜੀ ਗਈ ਹੈ ਹੂੰ ਕਿ ਤੂੰ ਪੰਡਤਾਂ ਦੀ ਕੁੜੀ ਹੋ ਕੇ ਕਿਸ ਮੈਂ ਕਹਿੰ ਮੈਂ ਪੰਡਤਾਂ ਦੀ ਕੁੜੀ ਨਹੀਂ ਆ ਮੈਂ ਕਹਿੰ ਪੰਜਾਬਣ ਆ ਬਿਲਕੁਲ ਮੈਂ ਪੰਡਤਾਂ ਦੀ ਕੁੜੀ ਮੈਂ ਧਰਮ ਨੂੰ ਬਾਅਦ ਚੋਂ ਪਿੱਛੇ ਕਰਦੀ ਆ ਮੈਂ ਇਹ ਜਿਹੜੀ ਸਿਰ ਤੇ ਦਸਤਾਰ ਹੈ ਨਾ ਮੈਂ ਕਹਿੰ ਅੱਜ ਤੇ ਪੱਗਾਂ ਦੀ ਗੱਲ ਹੈ ਕੱਲ ਨੂੰ ਚੁੰਨੀਆਂ ਦੀ ਗੱਲ ਨਾ ਆਵੇ ਮੈਂ ਤਾਂ ਖਲੋਤੀ ਆ ਪਰ ਮੈਨੂੰ ਬਹੁਤ ਧਮਕੀਆਂ ਆ ਰਹੀਆਂ ਮੈਨੂੰ ਜੋਬ ਤੋਂ ਕੱਢ ਦਿੱਤਾ ਗਿਆ ਮੈਂ ਕੱਲ ਦੀ ਇੱਧਰ ਉੱਧਰ ਭਟਕਦੀ ਪਈ ਆ ਪਾਪਾ ਜੀ ਜਿਹੜੇ ਆ ਰਾਤ ਦੇ ਟਾਈਮ ਇਹ ਆਪਣੇ ਘਰ ਨਹੀਂ ਆਏ ਅਸੀਂ ਇਹਨਾਂ ਨੂੰ ਲੱਭਦੇ ਰਹੇ ਕਈ ਸੰਸਥਾਵਾਂ ਮੇਰੇ ਨਾਲ ਇਹਨਾਂ ਨੂੰ ਲੱਭਦੀਆਂ ਰਹੀਆਂ ਪਾਰੇ ਘਰ ਨਹੀਂ ਅੱਜ ਸਵੇਰੇ ਫਿਰ ਮੈਂ 5 ਵਜੇ ਆਪਣੇ ਬੇਟੇ ਦੇ ਨਾਲ ਜਦੋਂ ਗਈਆਂ ਐਮਐਨਐਫ ਖੰਡ ਵਾਲੇ ਇਹਨਾਂ ਨੂੰ ਕਿਤੇ ਇੱਕ ਪਾਰਕ ਦੇ ਵਿੱਚ ਸੁੱਤਿਆ ਵਿਖਿਆ ਤੇ ਮੈਂ ਇਹਨਾਂ ਨੂੰ ਠਾ ਕੇ ਫਿਰ ਲਈ ਆਈ ਨਵਾਤਵਾ ਕੇ ਇਹਨਾਂ ਨੂੰ ਮੈਂ ਕਿਹਾ ਪਾਪਾ ਜੀ ਤੁਸੀਂ ਚਿੰਤਾ ਨਾ ਕਰੋ ਅਸੀਂ ਤੁਹਾਡੇ ਨਾਲ ਆ ਪਰ ਤੁਹਾਡੀ ਗੱਲ ਜੇ ਅੱਗੇ ਪਹੁੰਚੇਗੀ ਤੇ ਫੇਰ ਹੀ ਵੀਰ ਜੀ ਮੈਂ ਇਸ ਕਰਕੇ ਪਾਪਾ ਜੀ ਨੂੰ ਇੱਥੇ ਲਈ ਤੈਨੂੰ ਤੈਨੂੰ ਧਮਕੀਆਂ ਕਿਹਦੇ ਵੱਲਵਾਈਆਂ ਪਹਿਲਾਂ ਇਹ ਦੱਸੋ ਮੇਰੇ ਸੀਨੀਅਰਾਂ ਵੱਲੋਂ ਧਮਕੀਆਂਆਂ ਕੋਈ ਉਸ ਲੜਕੀ ਨਾਮ ਲੈਣਾ ਚਾਹੋਗੇ ਉਹਨਾਂ ਦਾ ਨਾਮ ਬਸ ਇਹੋ ਹੀ ਹੈ ਕਿ ਜਿਨ੍ਹਾਂ ਨੇ ਮੈਨੂੰ ਜੌਬ ਤੋਂ ਕੱਢਿਆ ਉਹਨਾਂ ਨੂੰ ਆਪਾਂ ਤੁਹਾਡੇ ਨਾਲ ਖੜੇ ਆਪਾਂ ਬਾਪੂ ਜੀ ਉਹਨਾਂ ਦੇ ਨਾਲ ਖੜੇ ਆ ਸਾਡਾ ਇਹ ਫਰਜ਼ ਆ ਜੇਕਰ ਕਿਸੇ ਨਾਲ ਤੱਕਾ ਹੁੰਦਾ ਤੇ ਉਹਦੇ ਨਾਲ ਕਰਨਾ ਇਹ ਫਰਜ਼ ਆ ਜਿੱਥੇ ਬਾਪੂ ਜੀ ਹੁਣੀ ਕਹਿਣਗੇ ਜਿਵੇਂ ਕਾਰਵਾਈ ਕਰਵਾਉਣੀ ਬਣਦੀ ਹੋਏਗੀ ਅਸੀਂ ਨਾਲ ਜਾ ਕੇ ਕਰਵਾਵਾਂਗੇ ਪਰ ਤੱਕਾ ਨਹੀਂ ਹੋਣ ਦਵਾਂਗੇ ਤੱਕਾ ਨਹੀਂ ਜ਼ਰਾਂਗੇ ਤੁਹਾਨੂੰ ਨਾਮ ਦੱਸੋ ਕਿੰਨੇ ਕਿਹਾ ਵਾ ਬਕਾਇਦਾ ਤੁਸੀਂ ਉਹਨਾਂ ਖਿਲਾਫ ਕੰਪਲੇਂਟ ਦੇਣੀ ਚਾਹੋਗੇ ਵੀਰ ਜੀ ਮੈਂ ਇੱਕੋ ਹੀ ਗੱਲ ਕਰਨਾ ਚਾਹੁੰਦੀ ਆ ਮਸਲਾ ਪੱਗ ਦਾ ਵਾ ਮੈਂ ਆਪਣੀ ਨੌਕਰੀ ਦਾ ਉਤੇ ਲਾਈ ਆਪਣੀ ਜਾਨ ਦਾ ਉਤੇ ਲਾਉ ਠੀਕ ਹੈ ਨਾ ਜੇ ਮੇਰੀ ਜਾਨ ਨਾਲ ਜਾਂ ਮੇਰੀ ਨੌਕਰੀ ਨਾਲ ਇੱਕ ਪੱਗ ਬਚਦੀ ਏ ਇੱਕ ਸਰਦਾਰੀ ਬਚਦੀ ਆ ਤੇ ਮੈਂ ਇਹੋ ਜੀਆਂ ਸੋ ਨੌਕਰੀਆਂ ਕੁਰਬਾਨ ਕਰ ਦੂੰਗੀ ਠੀਕ ਹੈ ਵੀਰ ਜੀ ਮੈਂ ਇਹੋ ਚਾਹਨੀ ਆ ਕਿ ਇਹਨਾਂ ਦਾ ਇਨਸਾਫ ਹੋਵੇ ਠੀਕ ਹੈ ਜੀ ਤੇ ਜਿਵੇਂ ਮੈਨੂੰ ਨੌਕਰੀ ਤੋਂ ਕੱਢੇਗਾ ਮੇਰੇ ਹਸਬੰਡ ਨਹੀਂ ਹੈਗੇ ਕਰੋਨਾ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲ ਰਹੀ ਆ ਤੇ ਇਹ ਮੈਨੂੰ ਨੌਕਰੀ ਦੁਬਾਰਾ ਦੇ ਦੇ ਉਹ ਨੌਕਰੀ ਦੀ ਫਿਕਰ ਨਾ ਕਰੋ ਬਹੁਤ ਐਸੇ ਹੋਣਗੇ ਜ ਮੈਨੂੰ ਜਰੂਰ ਪ੍ਰੋਸਾਵਾ ਆਪਣੇ ਪੰਜਾਬੀਆਂ ਤੇ ਤੁਹਾਡੀ ਉਹ ਨੌਕਰੀ ਪਿੱਛੇ ਇਹ ਨਹੀਂ ਉਹ ਚੱਲਾ ਕਿ ਤੁਹਾਡਾ ਪਰਿਵਾਰ ਰਹਿ ਜਾਊਗਾ ਬਹੁਤ ਜਾਣੇ ਆ ਨੌਕਰੀਆਂ ਤੁਹਾਨੂੰ ਮਿਲ ਜਾਣਗੀਆਂ ਪਰ ਤੁਸੀਂ ਅੱਜ ਜੋ ਕਰ ਦਿਖਾਇਆ ਮੈਨੂੰ ਲੱਗਦਾ ਬਹੁਤ ਵੱਡੀ ਗੱਲ ਆ ਵੀਰ ਜੀ ਮੈਂ ਤੇ ਸਿਰਫ ਇੱਕ ਦਸਤਾਰ ਦੇ ਕਰਕੇ ਕਿਉਂਕਿ ਸਾਨੂੰ ਬਚਪਨ ਚ ਸਿਖਾਇਆ ਗਿਆ ਸੀ ਇਸ ਦਸਤਾਰ ਦੀ ਕੀ ਇੱਜ਼ਤ ਮੇਰੇ ਮਾਮਾ ਜੀ ਆ ਜੋ ਉਹ ਸਰਦਾਰ ਹੈ ਉਹ ਪਗੜੀ ਸਿਰ ਤੇ ਸਜਾਉਂਦੇ ਆ ਤੇ ਸਾਨੂੰ ਪਗੜੀ ਦੀ ਬਹੁਤ ਐਮੀਅਤ ਹੈ ਅਸੀਂ ਇਸ ਪਗੜੀ ਨੂੰ ਬਹੁਤ ਮਾਣ ਸਨਮਾਨ ਦਿੰਨੇ ਆ ਖਾਲਸਾ ਕਾਲਜ ਦੇ ਵਿੱਚ ਮੈਂ ਪੜ੍ਹੀ ਆ ਉੱਥੇ ਐਮੀਅਤ ਦੱਸੀ ਗਈ ਆ ਪਗੜੀ ਦੀ ਕੀ ਐਮੀਅਤ ਆ ਠੀਕ ਹੈ ਜੀ ਤੇ ਸ਼ੁਰੂ ਤੋਂ ਪੰਜਾਬ ਚ ਰਹਿੰਦੇ ਆਂ ਤੇ ਪੰਜਾਬੀ ਆਂ ਤੇ ਇਹਦੀ ਇੱਜ਼ਤ ਤੇ ਮਾਣ ਰੱਖਣਾ ਸਾਡਾ ਫਰਜ਼ ਬਣਦਾ ਮੈਂ ਆਪਣਾ ਫਰਜ਼ ਨਿਭਾਇਆ ਇਨਸਾਨ ਹੋਣ ਦਾ ਬਸ ਮੈਂ ਤੇ ਇੰਨਾ ਕਹਿੰਨੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਾਪੂ ਜ ਚ ਵੀ ਆਇਆ ਕਿ ਜਿਹੜਾ ਉਥੇ ਅਧਿਕਾਰੀ ਸੀਗਾ ਉਹਨੇ ਜਿੰਨੇ ਤੁਹਾਡੀ ਪਾਗ ਲਵਾਈ ਉਹ ਕਹਿੰਦੇ ਮਾਫੀ ਵੀ ਮੰਗਣਾ ਚਾਹੁੰਦਾ ਤੁਸੀਂ ਮਾਫੀ ਮੰਗਵਾਉਣਾ ਚਾਹੁੰਦੇ ਹੋ ਜਾਂ ਉਹਦੇ ਤੇ ਕਾਰਵਾਈ ਕਰਵਾਉਣਾ ਚਾਹੁੰਦੇ ਇਹ ਦੱਸੋ ਬੰਦੇ ਮਾਫੀ ਮੰਗਵਾ ਲੈ ਮਾਫੀ ਮੰਗਾਲਾ ਚਾਹੁੰਦੇ ਹਾਂ ਹਾਂਜੀ ਇਹਨੂੰ ਵੈਸੇ ਯਾਦ ਰਹਿਣਾ ਚਾਹੀਦਾ ਕਿ ਮੈਂ ਕੀ ਕੀਤਾ ਹੈ ਗਲਤੀ ਇਹਦੀ ਆ ਗਲਤੀ ਮੇਰੀ ਨਹੀਂ ਆ ਮੈਨੂੰ ਤੁਹਾਡੀ ਗਲਤੀ ਨਹੀਂ ਆ ਨਹੀਂ ਨਹੀਂ ਤੁਹਾਡੀ ਗਲਤੀ ਨਹੀਂ ਆ ਸਾਬ ਕਰ ਕੱਲ ਦੀ ਇਸੇ ਤਰ੍ਹਾਂ ਹੀ ਹੋ ਰਹੀ ਆ ਜਦੋਂ ਦੇ ਸਾਨੂੰ ਮਿਲੇ ਆ ਯਾਰ ਮਰ ਜਣਾ ਚਾਹੀਦਾ ਡੁੱਬ ਕੇ ਸੱਚੀ ਦੱਸਦਾ ਤੁਹਾਨੂੰ ਮੈਨੂੰ ਪੱਤਰਕਾਰੀ ਦੇ ਲੈ ਜਾਓ ਤਾਂ ਬਾਹਰ ਹੋਣਾ ਪੈ ਰਿਹਾ ਵਾ ਮੇਰਾ ਮੇਰਾ ਖੋਦ ਤਾਂ ਰੋਣ ਨਿਕਲ ਰਿਹਾ ਯਾਰ ਕਿ ਤੁਸੀਂ ਕੀ ਕਰਤੂਤ ਕੀਤੀ ਆ ਧਰਮੀ ਗੱਲ ਹੈ ਜੇ ਮੈਂ ਇਹ ਪੱਤਰਕਾਰੀ ਚ ਨਾ ਹੁੰਦਾ ਤੇ ਮੈਂ ਆਪ ਜਾ ਕੇ ਖੁਦ ਕਾਰਵਾਈ ਕਰਵਾਉਂਦਾ ਪਰ ਅਸੀਂ ਬਾਪੂ ਦੇ ਨਾਲ ਖੜੇ ਆ ਬਾਪੂ ਜੀ ਦਾ ਜੋ ਫੈਸਲਾ ਆ ਅਸੀਂ ਡਟ ਕੇ ਖੜੇ ਆ ਬਾਪੂ ਜੀ ਕਹਿੰਦੇ ਜੇਕਰ ਮਾਫੀ ਮੰਗਾਉਣੀ ਆ ਤੇ ਅਸੀਂ ਮਾਫੀ ਉਹਦੇ ਕੋਲੋਂ ਮੰਗਾਵਾਗੇ ਤੇ ਲਿਖਤੀ ਤੌਰ ਦੇ ਵਿੱਚ ਲਵਾਂਗੇ ਕਿ ਇਹੋ ਜੀ ਕਰਤੂਤ ਜੇ ਤੂੰ ਕੀਤੀ ਆ ਕਿ ਉਹ ਸ਼ਰਮਸਾਰ ਆ ਤੇ ਤੁਹਾਨੂੰ ਡੁੱਬ ਕੇ ਮਰਨਾ ਚਾਹੀਦਾ ਸੌ ਲੱਗੇ ਇਸ ਤੋਂ ਉੱਪਰ ਕੁਝ ਨਹੀਂ ਆ ਮੈਂ ਵੀ ਚਾਹਨਾ ਵਾਂ ਕਿ ਜਿਹੜੇ ਕੌਮ ਦੇ ਰਾਖੇ ਨੇ ਉਹ ਇਹੋ ਜਿਹੇ ਮੁੱਦਿਆਂ ਤੇ ਜ਼ਰੂਰ ਬੋਲਿਆ ਕਰੋ ਤੇ ਹੋਰ ਮੇਰੇ ਕੋਲ ਸ਼ਾਇਦ ਸ਼ਬਦ ਨਹੀਂ ਆ ਕਹਿਣ ਨੂੰ ਬਸ ਇਹਨਾਂ ਲਈ ਇਜਾਜ਼ਤ ਚਾਹੁੰਗਾ ਧੰਨਵਾਦ ਆ ਵੀਡੀਓ ਤੁਸਾਂ ਵੇਖੀਏ ਇੰਤਹਾਈ ਅਫਸੋਸ ਨਾਲ ਕਿ ਇੱਕ ਵਾਕਿਆ ਕਿ ਇੱਕ ਬਜ਼ੁਰਗ ਇਨਸਾਨ ਦੇ ਨਾਲ ਐਨਾ ਪੈੜਾ ਸਲੂਕ ਕੀਤਾ ਗਿਆ ਜਦੋਂ ਵੀ ਕੋਈ ਲਾਈਕ 올ਡ ਏਜ ਵਿੱਚ ਜਾਣਾ ਸ਼ੁਰੂ ਹੁੰਦਾ ਤੇ ਬਹੁਤ ਸਾਰੇ ਮਸਲੇ ਮਸਾਇਲ ਹੁੰਦੇ ਨੇ ਹੁਣ ਇੱਕ ਇਨਸਾਨ ਨੂੰ ਚੱਕਰ ਆ ਗਿਆ ਤੇ ਅਗਰ ਉਹਨੇ ਉੱਥੇ ਹੀ ਠੀਕ ਹੈ ਯੂਰਿਨ ਕਰ ਦਿੱਤਾ ਜਾਂ ਕੁਝ ਹੋ ਗਿਆ ਤੇ ਐਡੇ ਵਿੱਚ ਐਡੀ ਤੋਂ ਵੱਡੀ ਗੱਲ ਨਹੀਂ ਐ ਕੰਮ ਵਿੱਚ ਇੰਤਜ਼ਾਮੀਆਂ ਆ ਕੇ ਆਏ ਤੇ ਸਫਾਈ ਕਰੇ ਠੀਕ ਹੈ ਤੇ ਐ ਕੰਮ ਕੀ ਜੀ ਉਹਦੀ ਦਸਤਾਰ ਲਵਾ ਕੇ ਬਾਬਾ ਜੀ ਦੀ ਉਹਨੂੰ ਕਿਹਾ ਕਿ ਐਨੂੰ ਸਾਫ਼ ਕਰ ਐਡੀ ਸਫਾਈ ਕਰ ਇਹਦਾ ਹਾਈ ਅਫਸੋਸਨਾਕ ਗੱਲ ਹੈ ਕਿ ਤੁਹਾਨੂੰ ਇੰਨੀ ਕਨਫਰਟ ਹੈ ਕਿ ਤੁਸੀਂ ਕਿਸੇ ਨੂੰ ਨੀਵਾਂ ਰਖਾਉਣ ਵਾਸਤੇ ਪਤਾ ਨਹੀਂ ਤੁਹਾਡੇ ਵਿੱਚ ਦਿਮਾਗ ਦੇ ਵਿੱਚ ਤੁਹਾਡਾ ਤੁਹਾਡੇ ਦਿਲ ਦੇ ਵਿੱਚ ਕੀ ਚੱਲਦਾ ਪਿਆ ਸਾਨੂੰ ਉਹਨਾਂ ਦੇ ਦਿਮਾਗ ਦੇ ਦਿਲ ਦੇ ਵਿੱਚ ਜਿਨ੍ਹਾਂ ਨੇ ਅੰਨਾਂ ਦੇ ਨਾਲ ਐਸਲੂਕ ਕੀਤਾ ਇੱਕ ਕੁੜੀ ਸੀ ਤੇ ਨਾਲ ਇੱਕ ਇਹਨਾਂ ਨੇ ਕਹਿ ਕੇ ਸਿੱਖ ਸੀ ਤੇ ਇੰਟੈਗਰ ਅਫਸੋਸ ਦੀ ਗੱਲ ਹੈ ਕਿ ਜਿਹੜਾ ਆਪ ਸਿੱਖ ਸਰਦਾਰ ਹੈ ਉਹਨੇ ਆਪਣੀ ਹੀ ਫੋਗੜੀ ਦੀ ਜੜੀ ਜਿਹੜੀ ਇੱਜ਼ਤ ਉਹਨੂੰ ਛਾਲ ਲਿਆ ਕਿ ਉਹਨੇ ਪਤਾ ਨਹੀਂ ਕੀ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ ਆਈ ਥਿੰਕ ਇਹੋ ਜਿਹੇ ਇਨਸੀਡੈਂਟਸ ਨੂੰ ਰੋਕਣ ਲਈ ਜ਼ਰੂਰੀ ਹੈ ਕਿ ਇਹੋ ਜਿਹਾਂ ਲੋਕਾਂ ਨੂੰ ਸਜ਼ਾ ਦਿੱਤੀ ਜਾਏ ਜਿਹੜੇ ਰਿਲੀਜੀਅਸ ਵੇਚ ਕਿਸੇ ਦਾ ਅਤਮਾਨ ਕਰਦੇ ਨੇ ਕਿਸੇ ਦੀ ਇੱਜ਼ਤ ਖਰਾਬ ਕਰਦੇ ਨੇ ਕਿਸੇ ਦੀ ਰਿਲੀਜੀਅਸ ਚੀਜ਼ ਨੂੰ ਲੈ ਕੇ ਜਿਹੜੀ ਉਹਨਾਂ ਦੇ ਰਿਲੀਜੀਅਨ ਦੇ ਨਾਲ ਕਨੈਕਟਡ ਹੈ ਉਹਨੂੰ ਲੈ ਕੇ ਕਿਸੇ ਦੀ ਇਨਸਲਟ ਕਰਦੇ ਨੇ ਉਹਨਾਂ ਦੇ ਖਿਲਾਫ ਸ ਐਕਸ਼ਨ ਹੋਣਾ ਚਾਹੀਦਾ ਤੇ ਇਹ ਉਹ ਬਹੁਤ ਜ਼ਿਆਦਾ ਵੱਡੀ disrespect ਕੀਤੀ ਹੋਈ ਹੈ ਤੇ ਜਿੱਦੀ ਚਿੰਨੀ ਵੀ ਮਜ਼ਮਮਤ ਕੀਤੀ ਜਾਏ ਘੱਟੇ ਐ ਸਕੂਲੀ ਨੇ ਕਿਸ ਤਰ੍ਹਾਂ ਐਸ ਬਾਬਾ ਜੀ ਦੀ ਮਦਦ ਕੀਤੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜਿੱਥੇ ਆ 10 ਲੋਕ ਪੜ੍ਹੇ ਲਿਖੇ ਨੇ ਉੱਥੇ 50 ਲੋਕ ਚੰਗੇ ਵੀ ਹੁੰਦੇ ਨੇ ਤੇ ਮੈਂ ਇਹਨਾਂ ਦੇ ਇਸ ਕੰਮ ਨੂੰ ਬਹੁਤ ਐਪਰੀਸ਼ੀਏਟ ਕਰਾਂਗੀ ਐ ਚੀਜ਼ ਜੇ ਲਈਏ ਸੋਸ਼ਲ ਮੀਡੀਆ ਤੇ ਨਾ ਆਂਦੀ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਸੀ ਲੇਕਿਨ ਇੱਥੇ ਆਵਾਮ ਨੇ ਬਹੁਤ ਜ਼ਿਆਦਾ ਸਪੋਰਟ ਸ਼ੋ ਕੀਤੀ ਹੈ ਤੇ ਆ ਡਿਮਾਂਡ ਕੀਤੀ ਜਾਂਦੀ ਪਈ ਹੈ ਕਿ ਇਸ ਕੁੜੀ ਨੂੰ ਤੇ ਉਸ ਬੰਦੇ ਨੂੰ ਜਿਹੜਾ ਸਜ਼ਾ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਕੋਈ ਇਹੋ ਜੀ ਸਜ਼ਾ ਹੋਏ ਕਿ ਅਗਲੀ ਵਾਰੀ ਕੋਈ ਵੀ ਬੰਦਾ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਸੋ ਵਾਰੀ ਸੋਚੇ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਵਿੱਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਆਪਣੇ ਖਿਆਲਰੋ ਕੋ ਆਪਣੇ ਇਸ ਚੈਨਲ 'ਤੇ ਆਉਣ ਲਈ ਪਰਤਮੁਲਾ ਕਰਦੇ ਹਾਂ ਸਤਿ ਸ਼੍ਰੀ ਅਕਾਲ